ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵੀ ਮੇਰੀਆਂ ਭੈਣਾਂ ਲਈ, ਮੇਰੀਆਂ ਧੀਆਂ ਲਈ, ਮੇਰੀਆਂ ਬੇਟੀਆਂ ਲਈ ਇੱਕ ਖਾਸ ਹੈ। ਬੜੇ ਧਿਆਨ ਨਾਲ ਸੁਣਨਾ, ਪੂਰੀ ਵੀਡੀਓ ਧਿਆਨ ਨਾਲ ਵੇਖਣਾ। ਪਹਿਲ ਸਕੀਮ ਦੇ ਤੌਰ ਤੇ ਆਪਾਂ ਇੱਕ ਵੀਡੀਓ ਬਣਾ ਕੇ ਪਾਈ ਸੀ ਪਹਿਲਾਂ, ਤਾਂ ਸਾਰੀਆਂ ਕਈਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਉਹ ਕਿੱਦਾਂ ਫਾਰਮ ਲੈਣੇ ਆ, ਕਿੱਦਾਂ ਉਹ ਸਕੀਮ ਲੈ ਕੇ ਆਉਣੀ। ਉਹਨਾਂ ਦਾ ਜਵਾਬ ਆਪਾਂ ਦੂਸਰੀ ਵੀਡੀਓ ਬਣਾ ਕੇ ਦੇ ਦਿੱਤਾ ਸੀ। ਹੁਣ ਕੀ ਹੈ ਕਿ ਰੱਖੜੀ ਦੇ ਮੌਕੇ ਤੇ ਸਰਕਾਰ ਵੱਲੋਂ ਤਿੰਨ ਸਕੀਮਾਂ ਹੋਰ ਕੱਢੀਆਂ ਗਈਆਂ, ਜਿਨ੍ਹਾਂ ਦੇ ਬਾਰੇ ਵਿੱਚ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਇਹ ਕੀ ਸਕੀਮ ਹੈ? ਪਹਿਲੀ ਸਕੀਮ ਇਹ ਹੈ ਕਿ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਹੱਬ ਖੋਲ੍ਹਣ ਜਾ ਰਹੇ ਹੈ, ਜਿਸ ਵਿੱਚ ਔਰਤਾਂ ਨੂੰ ਉਹਨਾਂ ਦੇ ਹੁਨਰ ਦੀ ਸਿਖਲਾਈ ਦਿੱਤੀ ਜਾਊਗੀ ਤੇ ਔਰਤਾਂ ਦਾ ਟੈਲੈਂਟ ਲੱਭ ਕੇ ਉਸ ਦੇ ਮੁਤਾਬਕ ਉਹਨਾਂ ਨੂੰ ਕੰਮ ਦਿੱਤਾ ਜਾਊਗਾ। ਔਰਤਾਂ ਦੀ ਜੋ ਵੀ ਕੋਈ ਸਮੱਸਿਆ ਹੋਵੇਗੀ, ਉਹ ਇਸ ਹੱਬ ਰਾਹੀਂ ਹੀ ਸਰਕਾਰ ਤੱਕ ਪਹੁੰਚਾਈ ਜਾਵੇਗੀ। ਨੰਬਰ ਦੋ, ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ, ਬੱਚੇ ਛੋਟੇ ਆ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਆ ਜਿਹੜੇ, ਉਹਨਾਂ ਬੱਚਿਆਂ ਨੂੰ ਹਰ ਮਹੀਨੇ ਚਾਰ ਹਜ਼ਾਰ ਰੁਪਏ ਸਰਕਾਰ ਵੱਲੋਂ ਦਿੱਤੇ ਜਾਣਗੇ, ਜਦੋਂ ਤੱਕ ਕਿ ਬੱਚਾ ਅਠਾਰਾਂ ਸਾਲ ਦਾ ਨਹੀਂ ਹੋ ਜਾਂਦਾ ਉਦੋਂ ਤੱਕ। ਕਈ ਬੱਚੇ ਭੀਖ ਵੀ ਮੰਗਦੇ ਆ, ਕਈ ਬੱਚੇ ਲੇਬਰ ਵੀ ਕਰਦੇ ਆ, ਉਹਨਾਂ ਬੱਚਿਆਂ ਨੂੰ ਵੀ ਇਹਦੇ ਅੰਡਰ ਲਿਆ ਜਾਊਗਾ। ਦੂਸਰੀ ਗੱਲ ਇਹ ਕਿ ਉਹ ਬੱਚੇ ਕੋਈ ਪਹਿਲਾਂ ਸਰਕਾਰੀ ਲਾਭ ਨਾ ਲੈਂਦੇ ਹੋਣ, ਜਿਵੇਂ ਕਿ ਸਰਕਾਰੀ ਪੈਨਸ਼ਨ ਪੰਦਰਾਂ ਸੌ ਰੁਪਏ ਆਉਂਦੀ ਹੈ, ਉਹਨਾਂ ਬੱਚਿਆਂ ਦੀ ਪੈਨਸ਼ਨ ਨਹੀਂ ਲੱਗੀ ਹੋਣੀ ਚਾਹੀਦੀ, ਉਹਨਾਂ ਨੂੰ ਇਹ ਲਾਭ ਮਿਲ ਸਕਦਾ। ਨੰਬਰ ਤਿੰਨ, ਆਂਗਣਵਾੜੀ ਵਰਕਰਾਂ ਦੀ ਤਿੰਨ ਹਜ਼ਾਰ ਵਰਕਰਾਂ ਦੀ ਭਰਤੀ ਕਰਨ ਜਾ ਰਹੀ ਹੈ ਸਰਕਾਰ। ਸੋ ਤੁਸੀਂ ਧਿਆਨ ਜ਼ਰੂਰ ਰੱਖਣਾ ਕਿ ਕਦੋਂ ਇਹ ਭਰਤੀ ਖੁੱਲ੍ਹਣ ਜਾ ਰਹੀ ਹੈ ਤੇ ਤੁਹਾਨੂੰ ਫਾਰਮ ਮਿਲ ਜਾਣ ਤੇ ਤੁਸੀਂ ਆਪਣੀ ਫਾਰਮ ਭਰ ਸਕੋ। ਡਿਸਟ੍ਰਿਕਟ ਹੱਬ 'ਤੇ ਵੀ ਜਦੋਂ ਵੀ ਖੁੱਲ੍ਹੇ ਤਾਂ ਆਪਾਂ ਨਵੀਂ ਵੀਡੀਓ ਬਣਾ ਕੇ ਉਸ ਵੇਲੇ ਪਾ ਦੇਵਾਂਗੇ ਕਿ ਤੁਹਾਨੂੰ ਇਹ ਫਾਰਮ ਕਿੱਥੋਂ ਮਿਲਣਗੇ, ਕਿਵੇਂ ਤੁਸੀਂ ਇਹ ਡਿਸਟ੍ਰਿਕਟ ਹੱਬ ਦੇ ਵਿੱਚ ਜਾ ਸਕਦੇ ਹੋ ਤੇ ਕਿਵੇਂ ਉੱਥੇ ਭਰਤੀ ਹੋ ਸਕਦੇ ਹੋ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਪਹੁੰਚੇ। ਧੰਨਵਾਦ ਜੀ।